ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਅਨੋਖੀ ਸਜ਼ਾ ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਮਮਤਾ ਰਾਜਪੂਤ ਜੀ ਨੇ। ਇੱਕ ਤਰ੍ਹਾਂ ਦੀ ਮਾਯੂਸੀ ਉਹਨਾਂ ਦੇ ਚਿਹਰੇ 'ਤੇ ਸੀ। ਉਸਨੇ ਮੁੜ ਪਾਹੁਲ ਨੂੰ ਵੇਖਿਆ, ਉਹ ਉੱਥੇ ਨਹੀਂ ਸੀ। ਉਹ ਪਾਗਲ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝ ਪਾਉਂਦਾ, ਡਾਕਟਰ ਉਸ ਵੱਲ ਆ ਰਹੇ ਸਨ। ਕਿਆਰਾ ਵੀ ਅਚਾਨਕ ਉੱਠ ਕੇ ਬਹੁਤ ਰੋਣ ਲੱਗ ਗਈ ਸੀ। ਪਰਨੀਤ ਨੇ ਕਿਆਰਾ ਨੂੰ ਚੁੱਕਿਆ, ਉਹ ਉਸੇ ਪਾਸੇ ਨੂੰ ਆ ਰਹੀ ਸੀ। ਡਾਕਟਰ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਉਹ ਪਾਹੁਲ ਨੂੰ ਬਚਾ ਨਹੀਂ ਪਾਏ। ਹਿੰਮਤ ਇੱਧਰ-ਉੱਧਰ ਪਾਹੁਲ ਨੂੰ ਸ਼ਦਾਈਆਂ ਵਾਂਗ ਲੱਭਣ ਲੱਗ ਗਿਆ, ਜਿਵੇਂ ਉਸਨੂੰ ਇਸ ਗੱਲ 'ਤੇ ਯਕੀਨ ਨਾ ਆ ਰਿਹਾ ਹੋਵੇ ਤੇ ਉਸਨੇ ਯਕੀਨ ਨਾ ਕਰਨ ਦਾ ਫੈਸਲਾ ਹੀ ਕਰ ਲਿਆ ਹੋਵੇ। ਪਰ ਇਹ ਮੁਮਕਿਨ ਤੇ ਹਰਗਿਜ਼ ਨਹੀਂ ਕਿ ਸਮਾਂ ਕੁਝ ਖੋਹ ਲਵੇ ਤੇ ਬੰਦਾ ਯਕੀਨ ਨਾ ਕਰੇ ਉਸ 'ਤੇ। ਜੋ ਘਟ ਗਿਆ, ਜੋ ਵਾਪਰ ਗਿਆ, ਜੋ ਸਮੇਂ ਨੇ ਖੋਹ ਲਿਆ, ਉਹ 'ਤੇ ਯਕੀਨ ਨਾ ਕਰਨ ਨਾਲ, ਉਸ ਉਸ ਤੋਂ ਅੱਖਾਂ ਬੰਦ ਕਰ ਲੈਣ ਨਾਲ ਸੱਚ ਨਹੀਂ ਬਦਲ ਜਾਂਦਾ। ਤੇ ਸੱਚ ਇਹ ਸੀ ਕਿ ਹੁਣ ਉਸ ਦੀ ਜੀਵਨ ਸਾਥੀ, ਉਸ ਦੇ ਬੱਚੇ ਦੀ ਮਾਂ, ਉਸ ਦੇ ਸਾਰੇ ਰਿਸ਼ਤੇ ਨਿਭਾਉਣ ਵਾਲੀ ਇੱਕੋ ਇੱਕ ਉਹਦੀ ਜ਼ਿੰਦਗੀ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਉਹ ਸਦਾ ਲਈ ਅੰਬਰਾਂ ਤੋਂ ਦੂਰ ਕਿਸੇ ਹੋਰ ਜੀਵਨ ਵਿੱਚ ਜਾਗਣ ਲਈ ਇਸ ਜੀਵਨ ਤੋਂ ਅੱਖਾਂ ਬੰਦ ਕਰ ਗਈ ਸੀ। ਪਰਨੀਤ ਨੇ ਇਸ ਵੇਲੇ ਮਾਂ ਬਣ ਦੋਨਾਂ ਨੂੰ ਸੰਭਾਲਣ ਦਾ ਫਰਜ਼ ਨਿਭਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਪਰੀ ਦਾ ਆਪਰੇਸ਼ਨ ਵੀ ਹੋ ਗਿਆ ਸੀ ਤੇ ਉਹਦੀ ਜਾਨ ਬਚ ਗਈ ਸੀ, ਚਾਹੇ ਹਾਲਤ ਬਹੁਤ ਜ਼ਿਆਦਾ ਚੰਗੀ ਨਹੀਂ ਸੀ ਉਹਦੀ ਵੀ। ਉਹਦਾ ਪਿਤਾ ਬਾਹਰ ਹੀ ਖੜ੍ਹਾ ਰਿਹਾ ਜਿੰਨੀ ਦੇਰ ਉਹਦਾ ਆਪਰੇਸ਼ਨ ਪੂਰਾ ਨਹੀਂ ਹੋ ਗਿਆ। ਇੱਕ-ਇੱਕ ਪਲ ਉਹਨਾਂ ਲਈ ਬਹੁਤ ਔਖਾ ਨਿਕਲਿਆ ਸੀ, ਜਿਵੇਂ ਸਮੇਂ ਨੇ ਹਰ ਸਾਹ ਲੱਖਾਂ ਅਜ਼ਾਬ ਉਸਨੂੰ ਬਰਦਾਸ਼ਤ ਕਰਵਾਏ ਹੋਣ। ਪਰਨੀਤ ਨੇ ਆ ਕੇ ਉਸਨੂੰ ਦੱਸਿਆ ਕਿ ਉਸ ਕੁੜੀ ਪਾਹੁਲ ਦੀ ਮੌਤ ਹੋ ਗਈ ਆ। ਇਸ ਗੱਲ ਨੇ ਜਿਵੇਂ ਪਰੀ ਦੇ ਪਿਤਾ ਨੂੰ ਹੋਰ ਢਾਹ ਦਿੱਤਾ ਹੋਵੇ। ਮੇਰੀ ਪਰੀ ਬਚ ਜਾਵੇਗੀ ਨਾ ਪਰਨੀਤ? ਪਰਨੀਤ ਜੋ ਹੁਣ ਤੱਕ ਖੁਦ ਨੂੰ ਸੰਭਾਲੀ ਬੈਠੀ ਸੀ, ਫੁੱਟ ਕੇ ਰੋਣ ਲੱਗ ਗਈ। ਹਾਂਜੀ ਸਰਦਾਰ, ਉਸਨੂੰ ਜਿਉਣਾ ਪੈਣਾ, ਮੈਂ ਆਪਣੀ ਬੱਚੀ ਦਾ ਜਾਣਾ ਬਰਦਾਸ਼ਤ ਨਹੀਂ ਕਰ ਪਾਵਾਂਗੀ। ਦੋਨੋਂ ਇੱਕ ਦੂਜੇ ਨੂੰ ਹੌਸਲਾ ਵੀ ਦਿੰਦੇ ਰਹੇ ਤੇ ਨਿਰਾਸ਼ ਵੀ ਹੁੰਦੇ ਰਹੇ। ਇੰਨੇ ਵਿੱਚ ਪੁਲਿਸ ਵੀ ਉੱਥੇ ਪਹੁੰਚ ਗਈ, ਕਿਉਂਕਿ ਐਕਸੀਡੈਂਟ ਹੋਇਆ ਸੀ, ਪੁੱਛਗਿੱਛ ਕਰਨੀ ਸੀ। ਜਦੋਂ ਪੁਲਿਸ ਆਈ ਤਾਂ ਪਰੀ ਅਜੇ ਹੋਸ਼ ਵਿੱਚ ਨਹੀਂ ਸੀ, ਇਸ ਲਈ ਕੁਝ ਦੱਸ ਨਹੀਂ ਸਕਦੀ ਸੀ। ਪਾਹੁਲ ਦੇ ਪਤੀ ਦੇ ਨਾਲ ਪੁਲਿਸ ਨੇ ਗੱਲ ਕਰਨੀ ਚਾਹੀ। ਉਸਨੇ ਪਰੀ ਦੇ ਖਿਲਾਫ ਕੋਈ ਵੀ ਕੇਸ ਦਰਜ ਨਹੀਂ ਕਰਵਾਇਆ। ਉਸਨੇ ਕਿਹਾ ਕਿ ਮੈਂ ਕੋਈ ਕੇਸ ਦਰਜ ਨਹੀਂ ਕਰਵਾਉਣਾ ਚਾਹੁੰਦਾ। ਉਹ ਪਰਨੀਤ ਨੂੰ ਮਿਲ ਕੇ ਪਾਹੁਲ ਦਾ ਮਿਰਤ ਸਰੀਰ ਲੈ ਕੇ ਜਾਣ ਲੱਗਾ ਤਾਂ ਪਰਨੀਤ ਨੇ ਉਸਨੂੰ ਕਿਹਾ ਕਿ ਉਹ ਆਪਣਾ ਕੋਈ ਫੋਨ ਨੰਬਰ ਉਸਨੂੰ ਦੇ ਦੇਵੇ। ਉਹ ਉਸ ਦਾ ਕੇਸ ਨਾ ਦਰਜ ਕਰਵਾਉਣ ਲਈ ਵੀ ਧੰਨਵਾਦ ਕਰਨਾ ਚਾਹੁੰਦੀ ਸੀ, ਪਰ ਉਹ ਇੰਨਾ ਜ਼ਿਆਦਾ ਟੁੱਟ ਚੁੱਕਾ ਸੀ ਕਿ ਉਸ ਦੇ ਦੁੱਖ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਸੀ। ਪਰਨੀਤ ਨੇ ਉਸਨੂੰ ਕਿਹਾ ਕਿ ਉਹ ਉਸਦੇ ਕਿਸੇ ਕੰਮ ਆ ਸਕਦੇ ਨੇ।
ਮੈਨੂੰ ਖ਼ੁਦ ਨੂੰ ਵੀ ਅਜੇ ਇਸ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਪਾਹੁਲ ਦੇ ਸਾਡੇ ਜ਼ਿੰਦਗੀ ਤੋਂ ਜਾਣ ਦੇ ਬਾਅਦ ਸਾਡਾ ਹੁਣ ਕੀ ਕੰਮ ਹੈ ਜ਼ਿੰਦਗੀ ਨਾਲ। ਉਸਦੇ ਇਹਨਾਂ ਸ਼ਬਦਾਂ ਦਾ ਪਰਨੀਤ ਕੋਲ ਕੋਈ ਜਵਾਬ ਤਾਂ ਨਹੀਂ ਸੀ, ਪਰ ਹੁਣ ਉਸਨੂੰ ਉਹਨਾਂ ਦੋਨਾਂ ਲਈ ਅਜੀਬ ਫ਼ਿਕਰ ਨੇ ਘੇਰ ਲਿਆ ਸੀ। ਉਸਨੇ ਉਸਨੂੰ ਸਮਝਾਉਂਦੇ ਹੋਏ ਕਿਹਾ, "ਕਿਸੇ ਦੇ ਜਾਣ ਨਾਲ ਜ਼ਿੰਦਗੀ ਖ਼ਤਮ ਨਹੀਂ ਹੋ ਜਾਂਦੀ ਪੁੱਤਰ, ਇਹ ਤਾਂ ਜ਼ਿੰਦਗੀ ਦਾ ਦਸਤੂਰ ਹੈ, ਆਪਾਂ ਕਿਸੇ ਦੇ ਸਾਹਵੇਂ ਜਿਉਂਦੇ ਹਾਂ, ਆਹ ਇੱਕ ਵੱਖਰੀ ਗੱਲ ਹੈ, ਪਰ ਆਪਾਂ ਨਾ ਕਿਸੇ ਦੇ ਨਾਲ ਪੈਦਾ ਹੁੰਦੇ ਹਾਂ ਤੇ ਨਾ ਹੀ ਕਿਸੇ ਨਾਲ ਮਰ ਸਕਦੇ ਹਾਂ। ਪਤਾ ਨਹੀਂ ਮੇਰਾ ਹੱਕ ਤੈਨੂੰ ਇਹ ਕਹਿਣ ਦਾ ਹੈ ਜਾਂ ਨਹੀਂ, ਪਰ ਤੂੰ ਮੈਨੂੰ ਉਂਝ ਹੀ ਲੱਗਾ ਜਿਵੇਂ ਮੇਰਾ ਕੋਈ ਪੁੱਤ ਹੁੰਦਾ ਤਾਂ ਉਹ ਹੁੰਦਾ। ਇਸ ਲਈ ਪੁੱਤ, ਆਪਣੇ ਬੱਚੇ ਵੱਲ ਵੇਖ, ਹੁਣ ਉਹਨੂੰ ਤੇਰੀ ਹੋਰ ਵੀ ਜ਼ਿਆਦਾ ਲੋੜ ਹੈ। ਪੁੱਤਰ, ਮੈਂ ਤੇਰੇ ਦੁੱਖ ਦਾ ਅੰਦਾਜ਼ਾ ਲਾ ਸਕਦੀ ਹਾਂ, ਪਰ ਫਿਰ ਵੀ ਹੌਸਲਾ ਰੱਖ ਪੁੱਤ, ਹੌਸਲਾ ਰੱਖ।" ਤੇ ਪਰਨੀਤ ਨੇ ਉਹਦੇ ਸਿਰ 'ਤੇ ਪਿਆਰ ਭਰਿਆ ਹੱਥ ਫੇਰ ਦਿੱਤਾ, ਜਿਸ ਨਾਲ ਹਿੰਮਤ ਦੀਆਂ ਅੱਖਾਂ ਵਿੱਚ ਹੰਝੂ ਹੇਠਾਂ ਕਿਰ ਗਏ ਤੇ ਉਹ ਖ਼ੁਦ ਨੂੰ ਸੰਭਾਲਦਾ ਹੋਇਆ ਉੱਥੋਂ ਚਲਿਆ ਗਿਆ। ਉਸਦੇ ਕੁਝ ਯਾਰ ਦੋਸਤ ਆ ਗਏ ਸੀ ਹਸਪਤਾਲ, ਉਹ ਪਾਹੁਲ ਦੇ ਸੰਸਕਾਰ ਵਾਸਤੇ ਉੱਥੋਂ ਨਿਕਲ ਗਏ। ਪਰੀ ਦੇ ਕਮਰੇ ਦੇ ਬਾਹਰ ਬੈਠੇ ਉਸਦੇ ਪਿਓ ਨੂੰ ਵੀ ਕਿੱਥੇ ਚੈਨ ਸੀ, ਜਦੋਂ ਤੱਕ ਉਸਨੂੰ ਹੋਸ਼ ਨਹੀਂ ਸੀ ਆ ਜਾਂਦੀ। ਪਰਨੀਤ ਆ ਕੇ ਉਸ ਕੋਲ ਬੈਠ ਗਈ। ਹਿੰਮਤ ਨੇ ਕੋਈ ਰਿਪੋਰਟ ਦਰਜ ਨਹੀਂ ਕੀਤੀ ਪਰੀ ਦੇ ਖ਼ਿਲਾਫ਼? ਜਿਵੇਂ ਦਰਸ਼ਨ ਦਾ ਇਸ ਗੱਲ ਵੱਲ ਕੋਈ ਖ਼ਿਆਲ ਨਾ ਹੋਵੇ। ਪਰਨੀਤ ਨੇ ਫਿਰ ਤੋਂ ਕਿਹਾ, "ਸਰਦਾਰ ਜੀ, ਸੁਣ ਨਹੀਂ ਰਹੇ ਤੁਸੀਂ?" ਇਸ ਵਾਰ ਦਰਸ਼ਨ ਨੇ ਉਹਦੀ ਗੱਲ ਸੁਣੀ। "ਪਰ ਪਰਨੀਤ, ਗ਼ਲਤੀ ਕਿਸਦੀ ਸੀ, ਇਹ ਤਾਂ ਮੇਰਾ ਸ਼ੇਰ ਉੱਠ ਕੇ ਦੱਸੇਗਾ ਨਾ।" ਹਾਲਾਤਾਂ ਨੂੰ ਸਮਝ ਕੇ ਪਰਨੀਤ ਚੁੱਪ ਹੋ ਗਈ। "ਕੁਛ ਨਹੀਂ ਹੁੰਦਾ ਤੁਹਾਡੇ ਸ਼ੇਰ ਨੂੰ, ਜਿਹੜਾ ਦੁਆਵਾਂ ਦਾ ਕਵਚ ਤੁਸੀਂ ਚੜ੍ਹਾਇਆ ਉਹਤੇ, ਉਹਨੂੰ ਕੁਛ ਨਹੀਂ ਹੋਣ ਦਿੰਦਾ। ਗੱਲ ਸੁਣੋ, ਪ੍ਰਦੀਪ ਦਾ ਵੀ ਫ਼ੋਨ ਆਇਆ ਸੀ, ਆਉਣਾ ਚਾਹੁੰਦਾ ਸੀ ਹਸਪਤਾਲ।" ਦਰਸ਼ਨ ਕੁਛ ਨਾ ਬੋਲਿਆ। "ਮੈਂ ਕਹਿ ਦਿੱਤਾ ਸੀ, ਜਿਵੇਂ ਹੋਸ਼ ਆਉਂਦਾ ਮੈਂ ਦੱਸ ਦੇਵਾਂਗੀ।" ਥੋੜ੍ਹੀ ਦੇਰ ਬਾਅਦ ਇੱਕ ਨਰਸ ਆਈ, "ਤੁਹਾਡੇ ਮਰੀਜ਼ ਨੂੰ ਹੋਸ਼ ਆ ਗਈ ਹੈ, ਤੁਸੀਂ ਚਾਹੋ ਤਾਂ ਮਿਲ ਸਕਦੇ ਹੋ, ਇੱਕ-ਇੱਕ ਕਰਕੇ।" ਦਰਸ਼ਨ ਤੇ ਪਰਨੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਹ ਹੁਣ ਹੋਰ ਸਨ। ਇਸ ਵਿੱਚ ਇੱਕ ਉਮੀਦ ਦਾ ਭਾਵ ਸੀ। "ਪਰਨੀਤ, ਪਹਿਲੋਂ ਤੂੰ ਜਾ।" "ਨਹੀਂ ਸਰਦਾਰ ਜੀ।" ਪਰਨੀਤ ਨੇ ਦਰਸ਼ਨ ਦੇ ਹੱਥ 'ਤੇ ਹੱਥ ਰੱਖਦੇ ਹੋਏ ਕਿਹਾ, "ਤੁਸੀਂ ਜਾਓ ਪਹਿਲਾਂ।" ਦਰਸ਼ਨ ਅੰਦਰ ਆਈ ਸੀ ਯੂ ਵਿੱਚ ਪਰੀ ਨੂੰ ਮਿਲਣ ਲਈ ਚਲਾ ਗਿਆ। ਪਰੀ ਨੂੰ ਦੇਖ ਕੇ ਦਰਸ਼ਨ ਨੇ ਉਸਦੇ ਸਿਰ 'ਤੇ ਪੋਲੇ ਜਿਹੇ ਹੱਥ ਰੱਖਿਆ। ਪਰੀ ਦੀਆਂ ਅੱਖਾਂ ਬੰਦ ਸਨ। ਪਰ ਉਸਨੇ ਸਾਹ ਦੇ ਅਹਿਸਾਸ ਨੂੰ ਪਹਿਚਾਣਦੇ ਹੋਏ ਹੌਲੀ ਜਿਹੀ ਬੋਲਿਆ, "ਪਾਪਾ।" ਦਰਸ਼ਨ ਦੇ ਦਿਲ ਨੂੰ ਜਿਵੇਂ ਠੰਢ ਪੈ ਗਈ ਹੋਵੇ। "ਪਰੀ, ਮੇਰੇ ਸ਼ੇਰ, ਤੂੰ ਠੀਕ ਆਂ ਪੁੱਤਰ?" "ਪਾਪਾ, ਉਹ ਕੁੜੀ ਜਿਹਦੇ ਨਾਲ ਮੇਰਾ ਐਕਸੀਡੈਂਟ ਹੋਇਆ ਸੀ।" ਉਹਦੇ ਮੂੰਹ ਵਿੱਚੋਂ ਬੜੀ ਮੁਸ਼ਕਲ ਨਾਲ ਪਾਪਾ ਤੋਂ ਬਾਅਦ ਹੌਲੀ-ਹੌਲੀ ਜੋ ਸ਼ਬਦ ਨਿਕਲੇ, ਉਹ ਇਹੀ ਸਨ।
ਪਰੀ ਆਪਣਾ ਸਵਾਲ ਪੁੱਛ ਆਪਣੇ ਪਿਤਾ ਦੇ ਮੂੰਹ ਵੱਲ ਤੱਕ ਰਹੀ ਸੀ। ਉਹ ਕੋਈ ਸੰਤੋਸ਼ ਭਰਿਆ ਜਵਾਬ ਉਸਨੂੰ ਦੇਵੇ। ਦਰਸ਼ਨ ਉਸਦੀ ਇਹ ਹਾਲਤ ਵੇਖ ਕੇ ਅਜੇ ਉਹਨੂੰ ਸੱਚ ਨਹੀਂ ਦੱਸਣਾ ਚਾਹੁੰਦਾ ਸੀ। ਪਰੀ, ਤੂੰ ਠੀਕ ਮਹਿਸੂਸ ਕਰ ਰਹੀ ਹੈਂ? ਉਸਦੀ ਗੱਲ ਨੂੰ ਅਣਸੁਣੀ ਕਰਕੇ ਉਹ ਬੋਲਿਆ। ਪਾਪਾ, ਮੈਂ ਠੀਕ ਆਂ। ਪਾਪਾ, ਅਚਾਨਕ ਟਰੱਕ ਗਲਤ ਸਾਈਡ ਤੋਂ ਮੇਰੇ ਸਾਹਮਣੇ ਆ ਗਿਆ ਤੇ ਜਦੋਂ ਮੈਂ ਦੂਜੇ ਬੰਨੇ ਗੱਡੀ ਮੋੜੀ, ਉਸ ਨੂੰ ਟੋਕਦੇ ਦਰਸ਼ਨ ਬੋਲ ਪਿਆ। ਤੂੰ ਜ਼ਿਆਦਾ ਨਾ ਬੋਲ ਸ਼ੇਰਾ, ਅਜੇ ਚੰਗੀ ਤਰ੍ਹਾਂ ਠੀਕ ਹੋ ਜਾ। ਮੈਂ ਬਹੁਤ ਡਰ ਗਿਆ ਸੀ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਤੂੰ ਠੀਕ ਹੋ ਗਿਆ ਮੇਰੇ ਬੱਚੇ। ਪਰੀ ਨੇ ਹੌਲੇ ਜਿਹੇ ਮੁਸਕਰਾਉਂਦੇ ਹੋਏ ਆਪਣੇ ਪਿਓ ਵੱਲ ਤੱਕਿਆ। ਚੰਗਾ ਸ਼ੇਰਾ, ਮੈਂ ਤੇਰੀ ਮਾਂ ਨੂੰ ਭੇਜਦਾ ਹਾਂ, ਉਹ ਵੀ ਤੈਨੂੰ ਮਿਲ ਲਵੇਗੀ। ਫਿਰ ਦਰਸ਼ਨ ਬਾਹਰ ਚਲਾ ਗਿਆ। ਉਸਨੇ ਬਾਹਰ ਆ ਕੇ ਪਰਨੀਤ ਨੂੰ ਕਿਹਾ ਕਿ ਉਹ ਅਜੇ ਕੁਝ ਵੀ ਪਾਹੁਲ ਬਾਰੇ ਉਹਨੂੰ ਨਾ ਦੱਸੇ। ਪਰਨੀਤ ਅੰਦਰ ਗਈ। ਉਸਨੇ ਜਾ ਕੇ ਪਰੀ ਦੇ ਸਿਰ ਨੂੰ ਸਹਿਲਾਇਆ। ਮੇਰੇ ਪੁੱਤਰ, ਤੂੰ ਜਲਦੀ ਠੀਕ ਹੋ ਜਾਣਾ। ਪਰੀ ਨੇ ਹੌਲੀ ਜਿਹੀ ਆਪਣੇ ਹੱਥ ਨੂੰ ਆਪਣੀ ਮਾਂ ਦੇ ਹੱਥ 'ਤੇ ਰੱਖ ਦਿੱਤਾ ਤੇ ਹੌਲੀ-ਹੌਲੀ ਬੋਲਣ ਲੱਗ ਪਈ, ਮਾਂ, ਉਹ ਕੁੜੀ ਠੀਕ ਆ ਜਿਹਦਾ ਮੇਰੇ ਨਾਲ ਐਕਸੀਡੈਂਟ ਹੋਇਆ ਸੀ? ਪੁੱਤ, ਸਭ ਠੀਕ ਹੋ ਜਾਣਾ, ਤੂੰ ਫਿਕਰ ਨਾ ਕਰ। ਅੱਜ ਸ਼ਾਮ ਨੂੰ ਡਾਕਟਰ ਕਹਿ ਰਹੇ ਸੀ ਕਿ ਤੈਨੂੰ ਜਨਰਲ ਵਾਰਡ ਦੇ ਵਿੱਚ ਭੇਜ ਦੇਣਾ। ਪਰੀ ਹਾਂ ਵਿੱਚ ਹੌਲੀ ਜਿਹੀ ਬੋਲੀ ਤੇ ਫਿਰ ਸਿਰ ਹਿਲਾ ਦਿੱਤਾ। ਹੁਣ ਡਾਕਟਰ ਨੇ ਆ ਕੇ ਪਰਨੀਤ ਨੂੰ ਬਾਹਰ ਜਾਣ ਲਈ ਕਿਹਾ। ਪਰਨੀਤ ਨੇ ਬਾਹਰ ਆ ਕੇ ਦਰਸ਼ਨ ਸਿੰਘ ਨੂੰ ਕਿਹਾ ਕਿ ਉਸ ਤੋਂ ਸੱਚ ਲੁਕਿਆ ਨਹੀਂ ਰਹਿ ਸਕਦਾ। ਮੈਨੂੰ ਪਤਾ ਹੈ ਪਰਨੀਤ ਕੌਰੇ, ਪਰ ਇਹ ਵਕਤ ਨਹੀਂ ਉਹਨੂੰ ਸੱਚ ਦੱਸਣ ਦਾ। ਮੈਂ ਖੁਦ ਉਸਨੂੰ ਸੱਚ ਦੱਸਾਂਗਾ, ਤੂੰ ਫਿਕਰ ਨਾ ਕਰ। ਪਰ ਉਸਦੀ ਤਬੀਅਤ ਵਿੱਚ ਕੁਝ ਸੁਧਾਰ ਹੋ ਲੈਣ ਦੇ। ਠੀਕ ਆ, ਪਰਨੀਤ ਨੇ ਕਿਹਾ। ਚਲੋ ਕੁਛ ਖਾ ਲਵੋ ਤੁਸੀਂ, ਕੱਲ੍ਹ ਤੋਂ ਕੁਛ ਨਹੀਂ ਖਾਧਾ। ਹੁਣ ਪਰੀ ਠੀਕ ਹੈ। ਦਰਸ਼ਨ ਦੇ ਨਾਂਹ ਕਰਦੇ ਹੋਏ ਉਹ ਉਸਨੂੰ ਕੰਟੀਨ ਵਿੱਚ ਲੈ ਗਈ। ਉੱਥੇ ਬੈਠ ਕੇ ਚਾਹ ਦੇ ਨਾਲ ਕੁਛ ਖਾਣ ਲਈ ਮੰਗਵਾ ਲਿਆ। ਪਰਨੀਤ ਦਾ ਸਾਰਾ ਧਿਆਨ ਪਾਹੁਲ ਦੇ ਪਰਿਵਾਰ ਵੱਲ ਹੀ ਲੱਗਿਆ ਹੋਇਆ ਸੀ। ਉਹਦਾ ਛੋਟਾ ਜਿਹਾ ਬੱਚਾ ਹੈ ਅਜੇ, ਚਾਹ ਪੀਂਦੀ ਨੇ ਕਿਹਾ। ਕਿਹਦਾ ਬੱਚਾ? ਦਰਸ਼ਨ ਜੋ ਕਿ ਆਪਣੇ ਖਿਆਲ ਵਿੱਚ ਖੋਇਆ ਹੋਇਆ ਸੀ, ਬੋਲ ਪਿਆ। ਪਾਹੁਲ ਦਾ, ਦਰਸ਼ਨ ਨੇ ਇੱਕ ਠੰਡਾ ਹੌਂਕਾ ਲੈਂਦੇ ਹੋਏ ਕਿਹਾ। ਰੱਬ ਦਾ ਭਾਣਾ, ਪਰ ਜੋ ਵੀ ਹੋਇਆ ਬਹੁਤ ਗਲਤ ਹੋਇਆ। ਪਰ ਪਰਨੀਤ, ਪਰੀ ਦੀ ਗਲਤੀ ਨਹੀਂ ਸੀ। ਉਹ ਤਾਂ ਸਾਹਮਣੇ ਤੋਂ ਟਰੱਕ ਆ ਗਿਆ, ਉਹ ਤੋਂ ਬਚਦੀ ਇਹ ਦੁਰਘਟਨਾ ਹੋ ਗਈ। ਪਰਨੀਤ ਨੇ ਬੜੀਆਂ ਅਜੀਬ ਨਜ਼ਰਾਂ ਨਾਲ ਦਰਸ਼ਨ ਸਿੰਘ ਵੱਲ ਤੱਕਿਆ। ਸਰਦਾਰ ਜੀ, ਉਸ ਕੁੜੀ ਦੀ ਜਾਨ ਚਲੀ ਗਈ ਆ। ਉਹਦੇ ਘਰ ਵਾਲਾ ਇੱਕ ਯਤੀਮ ਸੀ ਤੇ ਉਹਦਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਆ ਤੇ ਤਿੰਨ ਸਾਲ ਦਾ ਉਹਦਾ ਬੱਚਾ ਹੈ। ਉਹਨੇ ਸਾਡੀ ਕੁੜੀ ਦੇ ਖਿਲਾਫ ਕੋਈ ਕੇਸ ਦਰਜ ਵੀ ਨਹੀਂ ਕਰਵਾਇਆ। ਮੈਨੂੰ ਸਭ ਪਤਾ ਪਰਨੀਤ, ਦਰਸ਼ਨ ਨੇ ਅੱਖਾਂ ਝੁਕਾ ਕੇ ਕਿਹਾ। ਉਸਨੂੰ ਸਾਡੀ ਜੋ ਵੀ ਮਦਦ ਦੀ ਲੋੜ ਹੋਵੇਗੀ, ਅਸੀਂ ਹਾਜ਼ਰ ਹਾਂ।
ਬੱਸ ਇੱਕ ਵਾਰ ਮੇਰੇ ਪੁੱਤ ਨੂੰ ਠੀਕ ਹੋ ਕੇ ਘਰ ਜਾ ਲੈਣ ਦੇ। ਪ੍ਰਨੀਤ ਦੇ ਫ਼ੋਨ 'ਤੇ ਕਿਸੇ ਦੀ ਕਾਲ ਆ ਰਹੀ ਸੀ। ਉਸਨੇ ਫ਼ੋਨ ਚੁੱਕਿਆ ਤਾਂ ਪ੍ਰਦੀਪ ਦਾ ਫ਼ੋਨ ਸੀ। ਸੁਣਿਓ, ਪ੍ਰਦੀਪ ਦਾ ਫ਼ੋਨ ਹੈ, ਕੀ ਕਹਾਂ ਇਹਨੂੰ ਹੁਣ? ਦਰਸ਼ਨ ਨੂੰ ਜਿਵੇਂ ਚੰਗਾ ਨਾ ਲੱਗਾ ਹੋਵੇ। ਕਹਿ ਦੇ ਕਿ ਅਜੇ ਨਾ ਆਵੇ। ਪ੍ਰਨੀਤ ਨੇ ਉਸਦਾ ਫ਼ੋਨ ਚੁੱਕਿਆ ਤੇ ਉਸਨੂੰ ਕਿਹਾ ਕਿ ਕੱਲ੍ਹ ਜਦੋਂ ਉਸਨੂੰ ਜਨਰਲ ਵਾਰਡ ਵਿੱਚ ਸ਼ਿਫਟ ਕੀਤਾ ਜਾਵੇਗਾ ਤਦ ਹੀ ਉਸ ਨਾਲ ਮੁਲਾਕਾਤ ਹੋ ਸਕਦੀ ਹੈ। ਬਾਕੀ ਪਰੀ ਦੀ ਸਿਹਤ ਹੁਣ ਪਹਿਲਾਂ ਨਾਲੋਂ ਬਿਹਤਰ ਹੈ। ਕੁਝ ਹੋਰ ਗੱਲਾਂ ਕਰਕੇ ਪ੍ਰਨੀਤ ਨੇ ਫ਼ੋਨ ਰੱਖ ਦਿੱਤਾ। ਫਿਰ ਵਾਪਸ ਉਹ ਪਰੀ ਕੋਲ ਚਲੇ ਗਏ। ਸ਼ਾਮ ਨੂੰ ਲੇਟ ਉਸਨੂੰ ਜਨਰਲ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ। ਪਰੀ ਦੇ ਦਿਲ ਵਿੱਚ ਉਹ ਐਕਸੀਡੈਂਟ ਬੁਰੀ ਤਰ੍ਹਾਂ ਘਰ ਕਰ ਗਿਆ ਸੀ, ਪਰ ਅਜੇ ਉਹ ਉਸਦੀ ਪੂਰੀ ਸੱਚਾਈ ਨਹੀਂ ਜਾਣਦੀ ਸੀ। ਉਹ ਇਸ ਗੱਲ ਤੋਂ ਬਿਲਕੁਲ ਬੇਖ਼ਬਰ ਸੀ ਕਿ ਉਹਦੇ ਕਾਰਨ ਕਿੰਨੀਆਂ ਜ਼ਿੰਦਗੀਆਂ ਵਿੱਚ ਤੂਫ਼ਾਨ ਮੱਚ ਗਿਆ ਸੀ। ਉਹ ਜਦੋਂ ਵੀ ਆਪਣੇ ਮਾਪਿਆਂ ਕੋਲੋਂ ਪੁੱਛਦੀ, ਉਹ ਉਹਨੂੰ ਕੋਈ ਸਹੀ ਜਵਾਬ ਨਹੀਂ ਦੇ ਰਹੇ ਸੀ। ਇਸ ਗੱਲ ਨੇ ਉਹਨੂੰ ਹੋਰ ਵੀ ਪਰੇਸ਼ਾਨ ਕਰ ਦਿੱਤਾ ਸੀ। ਅਗਲੇ ਦਿਨ ਉਸਨੂੰ ਪ੍ਰਦੀਪ ਤੇ ਉਸਦੇ ਹੋਰ ਸਹਿਕਰਮੀ ਪਤਾ ਲੈਣ ਆਏ। ਪ੍ਰਦੀਪ ਕਿਤੇ ਨਾ ਕਿਤੇ ਖੁਦ ਨੂੰ ਇਸ ਗੱਲ ਦਾ ਜ਼ਿੰਮੇਵਾਰ ਮੰਨ ਰਿਹਾ ਸੀ, ਕਿਉਂਕਿ ਉਸਨੇ ਹੀ ਪਰੀ ਨੂੰ ਉਸ ਰਾਤ ਬੁਲਾਇਆ ਸੀ। ਜਦੋਂ ਸਾਰੇ ਉਹਦਾ ਪਤਾ ਲੈ ਕੇ ਬਾਹਰ ਚਲੇ ਗਏ ਤਾਂ ਪ੍ਰਦੀਪ ਨੇ ਪਰੀ ਕੋਲੋਂ ਮਾਫ਼ੀ ਮੰਗਦੇ ਹੋਏ ਕਿਹਾ, "ਪਰੀ, ਮੈਨੂੰ ਮਾਫ਼ ਕਰ ਦੇ। ਜੇਕਰ ਮੈਂ ਉਸ ਦਿਨ ਤੈਨੂੰ ਨਾ ਕਹਿੰਦਾ ਆਉਣ ਲਈ ਤਾਂ ਇੰਜ ਨਾ ਹੁੰਦਾ।" ਪਰੀ ਨੇ ਉਸ ਵੱਲ ਤੱਕਿਆ ਤੇ ਕਿਹਾ। "ਇਸ ਵਿੱਚ ਤੇਰਾ ਕੀ ਕਸੂਰ?" "ਪਰ ਪਰੀ, ਉਸ ਕੁੜੀ।" ਅਜੇ ਉਹ ਕਹਿੰਦਾ ਹੀ ਸੀ, ਪਰੀ ਦੇ ਪਿਤਾ ਜੋ ਉਸਨੂੰ ਦੂਰੋਂ ਤੱਕ ਰਹੇ ਸੀ, ਉਹਨਾਂ ਨੇ ਆਵਾਜ਼ ਦੇ ਦਿੱਤੀ। ਦਰਸ਼ਨ ਨੂੰ ਪਤਾ ਚੱਲ ਗਿਆ ਕਿ ਉਹ ਕੀ ਕਹਿਣ ਲੱਗਾ ਸੀ। ਪਰ ਪਰੀ ਨੂੰ ਇਹ ਗੱਲ ਬੜੀ ਅਜੀਬ ਲੱਗੀ ਕਿ ਪ੍ਰਦੀਪ ਦੀ ਗੱਲ ਉਸਦੇ ਪਿਤਾ ਨੇ ਪਰੀ ਕੋਲ ਪੂਰੀ ਕਿਉਂ ਨਹੀਂ ਹੋਣ ਦਿੱਤੀ। ਹੁਣ ਉਸਨੂੰ ਲੱਗ ਰਿਹਾ ਸੀ ਕਿ ਉਹ ਤੋਂ ਕੁਝ ਲੁਕੋਇਆ ਜਾ ਰਿਹਾ ਹੈ। ਅੱਜ ਰਾਤ ਨੂੰ ਜਦੋਂ ਨਰਸ ਉਹਦੀ ਡਰਿੱਪ ਬਦਲਣ ਆਈ ਤਾਂ ਉਸਨੇ ਮੌਕਾ ਵੇਖਿਆ, ਉਸ ਕੋਲ ਕੋਈ ਨਹੀਂ ਸੀ। ਉਸਨੇ ਗੱਲਾਂ-ਗੱਲਾਂ ਵਿੱਚ ਉਸ ਤੋਂ ਉਸ ਲੜਕੀ ਬਾਰੇ ਪੁੱਛ ਲਿਆ ਤਾਂ ਨਰਸ ਨੇ ਬੜੀ ਹੈਰਾਨ ਹੋ ਕੇ ਉਸਨੂੰ ਕਿਹਾ, "ਤੁਹਾਨੂੰ ਨਹੀਂ ਪਤਾ?" ਪਰੀ ਦੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਗਈ ਸੀ। ਉਸਨੇ ਖੁਦ ਨੂੰ ਕੁਝ ਸੰਭਾਲ ਕੇ ਕਿਹਾ, "ਨਹੀਂ, ਮੈਨੂੰ ਨਹੀਂ ਪਤਾ।" ਪਰੀ ਨੇ ਆਪਣੀ ਆਵਾਜ਼ ਵਿੱਚ ਹੈਰਾਨੀ ਜਤਾਉਂਦੇ ਹੋਏ ਕਿਹਾ, "ਕੀ ਹੋਇਆ ਉਹਨੂੰ? ਕੋਈ ਡੂੰਘੀ ਸੱਟ ਲੱਗ ਗਈ ਆ? ਇੱਥੇ ਹੀ ਆ ਉਹ ਇਸੇ ਹਸਪਤਾਲ ਵਿੱਚ? ਪਲੀਜ਼ ਮੈਨੂੰ ਦੱਸੋ।" ਨਰਸ ਉਸਨੂੰ ਇੰਨੀ ਘਬਰਾਈ ਤੇ ਬੇਚੈਨ ਵੇਖ ਕੇ ਡਰ ਗਈ। ਦਰਸ਼ਨ ਸਿੰਘ ਤੇ ਪ੍ਰਨੀਤ ਉੱਥੇ ਆ ਗਏ। ਹੁਣ ਪਰੀ ਦੀ ਨਜ਼ਰ ਆਪਣੇ ਪਿਓ 'ਤੇ ਗਈ। "ਪਾਪਾ।" ਉਹ ਬਿਸਤਰੇ ਤੋਂ ਉੱਠ ਕੇ ਥੋੜ੍ਹੀ ਤਾਂਹ ਹੋ ਕੇ ਬੈਠ ਗਈ। ਦਰਸ਼ਨ ਭੱਜ ਕੇ ਉਹਦੇ ਵੱਲ ਹੋਇਆ। "ਮੈਨੂੰ ਸੱਚ ਦੱਸੋ, ਮੈਂ ਜਾਣਨਾ ਚਾਹੁੰਦੀ ਹਾਂ ਕਿ ਕਿਵੇਂ ਆ ਉਹ ਕੁੜੀ ਤੇ ਉਹਦਾ ਬੱਚਾ ਜਿਹਦਾ ਮੇਰੇ ਨਾਲ ਐਕਸੀਡੈਂਟ ਹੋਇਆ ਸੀ।" ਹੁਣ ਉਸਨੇ ਆਪਣੀ ਆਵਾਜ਼ ਵਿੱਚ ਪੂਰੀ ਤਾਕਤ ਲਾਈ।
ਉਸਨੇ ਕਿਹਾ, "ਮੈਨੂੰ ਦੱਸਦੇ ਕਿਉਂ ਨਹੀਂ?" ਪਰਨੀਤ ਨੇ ਜਾ ਕੇ ਉਹਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਦਰਸ਼ਨ ਨੇ ਜਾ ਕੇ ਪਰੀ ਦੇ ਬੈੱਡ ਦੇ ਕੰਢੇ 'ਤੇ ਬੈਠ ਗਿਆ ਤੇ ਉਸਨੇ ਉਸਦੇ ਹੱਥ ਨੂੰ ਆਪਣੇ ਹੱਥ 'ਤੇ ਰੱਖ ਲਿਆ। ਪਰੀ ਇੱਕ ਟੱਕ ਲਾਈ ਉਹਦੇ ਚਿਹਰੇ ਵੱਲ ਤੱਕ ਰਹੀ ਸੀ, ਜਿਵੇਂ ਉਹ ਚਾਹ ਰਹੀ ਹੋਵੇ ਬੱਸ ਹੁਣ ਕੁਝ ਚੰਗਾ ਹੀ ਸੁਣੇ। "ਪੁੱਤਰ, ਤੇਰੀ ਸਿਹਤ ਅਜੇ ਠੀਕ ਨਹੀਂ ਲੱਗਦੀ।" ਉਸਦੀ ਗੱਲ ਕੱਟਦੇ ਹੋਏ ਪਰੀ ਬੋਲ ਪਈ, "ਮੈਂ ਠੀਕ ਆਂ, ਦਲੇਰ ਆਂ ਕੋਈ ਵੀ ਗੱਲ ਸੁਣਨ ਲਈ।" "ਪੁੱਤਰ, ਉਹ ਕੁੜੀ ਪਾਹੁਲ।" ਦਰਸ਼ਨ ਦੇ ਮੂੰਹ ਵਿੱਚੋਂ ਸੱਚ ਨਹੀਂ ਨਿਕਲ ਰਿਹਾ ਸੀ, ਇਸ ਡਰ ਤੋਂ ਕਿ ਪਰੀ ਕੀ ਪ੍ਰਤੀਕਿਰਿਆ ਦੇਵੇਗੀ। "ਦੱਸੋ ਪਾਪਾ, ਉਹ ਨਹੀਂ ਬਚੀ? ਉਹ ਜਿੰਦਾ ਨਹੀਂ ਆ?" "ਸਿਰ 'ਤੇ ਸੱਟ ਲੱਗਣ ਕਰਕੇ ਉਹਦੀ ਆਪਰੇਸ਼ਨ ਥੀਏਟਰ ਵਿੱਚ ਹੀ ਮੌਤ ਹੋ ਗਈ, ਪਰ ਉਸਦਾ ਬੱਚਾ ਬਚ ਗਿਆ।" ਪਰੀ ਦੇ ਚਿਹਰੇ ਦੀਆਂ ਹਵਾਈਆਂ ਉੱਡ ਗਈਆਂ ਸਨ। ਉਸ ਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਕਰਦੇ ਹੰਝੂ ਬਾਹਰ ਆ ਰਹੇ ਸਨ, ਜਿਵੇਂ ਕੋਈ ਪਹਾੜ ਡਿੱਗ ਗਿਆ ਹੋਵੇ ਉਹ 'ਤੇ। ਉਹ ਖਾਮੋਸ਼ ਹੋ ਕੇ ਉਸ ਦੀ ਇਹ ਹਾਲਤ ਵੇਖ ਦਰਸ਼ਨ ਨੇ ਉਹਨੂੰ ਆਪਣੇ ਗਲੇ ਨਾਲ ਲਗਾ ਲਿਆ। "ਇਹ ਮੇਰੇ ਕੋਲੋਂ ਕੀ ਹੋ ਗਿਆ ਪਾਪਾ, ਇਹ ਮੇਰੇ ਕੋਲੋਂ ਕੀ ਹੋ ਗਿਆ?" ਦਰਸ਼ਨ ਨੇ ਉਸਨੂੰ ਹੌਸਲਾ ਦਿੰਦੇ ਹੋਏ ਕਿਹਾ। "ਇਸ ਵਿੱਚ ਤੇਰਾ ਕੀ ਕਸੂਰ ਸ਼ੇਰਾ, ਤੇਰੀ ਕੋਈ ਗਲਤੀ ਨਹੀਂ।
ਪਰੀ ਆਪਣਾ ਆਪਾ ਗਵਾ ਬੈਠੀ। ਦੇਖੋ ਪਾਪਾ, ਤੁਹਾਡਾ ਸ਼ੇਰ, ਤੁਹਾਡਾ ਸ਼ੇਰ ਕਾਤਲ ਆ। ਉਸਨੇ ਇੱਕ ਮਾਂ ਦਾ ਸ਼ਿਕਾਰ ਕਰ ਦਿੱਤਾ। ਪਾਪਾ, ਮੈਂ ਕਾਤਲ ਆਂ ਪਾਪਾ, ਮੈਂ ਗੁਨਾਹਗਾਰ ਆਂ।" ਉਹ ਰੋਂਦੀ ਰਹੀ ਤੇ ਬੱਸ ਇਹੀ ਕਹਿੰਦੀ ਰਹੀ। ਉਹਨਾਂ ਨੇ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਹ ਰੋ-ਰੋ ਕੇ ਨਿਢਾਲ ਹੋ ਗਈ ਸੀ। ਜਦੋਂ ਕਿਸੇ ਅਪਰਾਧ ਦਾ ਬੋਝ ਤੁਹਾਡੀ ਅੰਤਰਾਤਮਾ 'ਤੇ ਪੈਂਦਾ ਹੈ ਤਾਂ ਉਹ ਆਪਣੀ ਹੀ ਗਲਾਣੀ ਦੇ ਭਾਰ ਨੂੰ ਸਹਿ ਨਹੀਂ ਪਾਉਂਦੀ ਤੇ ਫਿਰ ਉਹ ਤੜਫਦੀ ਹੈ ਤੇ ਬਿਲਕਦੀ ਹੈ, ਉਸ ਤੋਂ ਫਾਰਗ ਹੋਣਾ ਚਾਹੁੰਦੀ ਹੈ, ਪਰ ਹੋ ਨਹੀਂ ਪਾਉਂਦੀ।
ਤੇ ਇਸ ਦੋਸ਼ ਦੀ ਦਲਦਲ ਵਿੱਚ ਹੋਰ ਹੇਠਾਂ ਧੱਸ ਜਾਂਦੀ ਹੈ। ਇਹੀ ਹਾਲਾਤ ਹੁਣ ਪਰੀ ਦੇ ਬਣ ਰਹੇ ਸੀ। ਹੁਣ ਉਹ ਇੱਕ ਡੂੰਘੇ ਸ਼ੋਕ ਵਿੱਚ ਚਲੀ ਗਈ ਸੀ। ਹਸਪਤਾਲ ਵਿੱਚ ਹੌਲੀ-ਹੌਲੀ ਇੱਕ ਮਹੀਨਾ ਬੀਤ ਗਿਆ। ਉਹਨੂੰ ਮਿਲਣ ਵਾਸਤੇ ਕੋਈ ਨਾ ਕੋਈ ਆਉਂਦਾ ਰਹਿੰਦਾ, ਪਰ ਜਿਵੇਂ ਪਰੀ ਦੀ ਉਹ ਜ਼ਿੰਦਗੀ ਤੇ ਊਰਜਾ ਖ਼ਤਮ ਹੋ ਚੁੱਕੀ ਸੀ, ਕਿਤੇ ਗਵਾਚ ਗਈ ਸੀ। ਹੁਣ ਉਹ ਸ਼ੋਕ ਵਿੱਚ ਡੁੱਬਿਆ ਇੱਕ ਸਰੀਰ ਸੀ ਜੋ ਬੱਸ ਦੇਖਿਆ ਕਰਦਾ ਸੀ, ਸੁਣਦਾ ਨਹੀਂ ਸੀ। ਪ੍ਰਦੀਪ ਜਦੋਂ ਪਰੀ ਨੂੰ ਮਿਲਣ ਆਉਂਦਾ ਤਾਂ ਉਹ ਪਹਿਲਾਂ ਵਾਂਗ ਖੁਸ਼ ਨਹੀਂ ਸੀ ਹੁੰਦੀ। ਦਰਸ਼ਨ ਤੇ ਪਰਨੀਤ ਉਸਦੀ ਇਸ ਤਰ੍ਹਾਂ ਹੋ ਚੁੱਕੀ ਹਾਲਤ ਤੋਂ ਬਹੁਤ ਪਰੇਸ਼ਾਨ ਸਨ। ਅੱਜ ਪਰੀ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ ਤੇ ਉਸਨੇ ਘਰ ਜਾਣਾ ਸੀ। ਉਹਦੇ ਮਾਪੇ ਬਹੁਤ ਖੁਸ਼ ਸਨ। ਪਰੀ ਜਦੋਂ ਘਰ ਆਈ ਤਾਂ ਉਸਨੂੰ ਉਸਦੇ ਕਮਰੇ ਵਿੱਚ ਲਿਜਾਇਆ ਗਿਆ। "ਪਾਪਾ, ਇਹ ਕਮਰਾ ਮੇਰਾ ਇੰਤਜ਼ਾਰ ਕਰ ਰਿਹਾ ਹੋਵੇਗਾ।" "ਹਾਂ ਸ਼ੇਰਾ, ਇਸ ਘਰ ਨੂੰ, ਸਾਨੂੰ ਸਭ ਨੂੰ ਤੇਰਾ ਵਾਪਸ ਆਉਣ ਦਾ ਇੰਤਜ਼ਾਰ ਸੀ।" "ਪਰ ਪਾਪਾ, ਇਹ ਇੰਤਜ਼ਾਰ ਕਿਤੇ ਇੰਤਜ਼ਾਰ ਹੀ ਰਹਿ ਜਾਂਦਾ, ਪੂਰਾ ਕਿਉਂ ਨਹੀਂ ਹੋ ਪਾਉਂਦਾ?" ਦਰਸ਼ਨ ਉਸਦੇ ਇੱਕ-ਇੱਕ ਸ਼ਬਦ ਨੂੰ ਸਮਝ ਰਿਹਾ ਸੀ। "ਤੂੰ ਆਰਾਮ ਕਰ ਸ਼ੇਰਾ, ਮਾਂ ਆ ਰਹੀ ਹੈ ਤੇਰੇ ਕੋਲ।"
ਦਿਨ ਨਿਕਲਦੇ ਗਏ ਤੇ ਉਸ ਦੀ ਹਾਲਤ ਵਿੱਚ ਸੁਧਾਰ ਨਹੀਂ ਹੋ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਪਰੀ ਖੁਦ ਨੂੰ ਕੋਈ ਸਜ਼ਾ ਦੇ ਰਹੀ ਹੋਵੇ। ਹੁਣ ਪ੍ਰਦੀਪ ਦੇ ਘਰ ਆਉਣ 'ਤੇ ਵੀ ਦਰਸ਼ਨ ਇਤਰਾਜ਼ ਨਹੀਂ ਕਰਦਾ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਪਰੀ ਦਾ ਧਿਆਨ ਕਿਸੇ ਹੋਰ ਬੰਨੇ ਲੱਗ ਜਾਏ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।